ਸਿੱਖ ਇਤਿਹਾਸ ਦੇ ਵਿੱਚ ਹੋਲਾ ਮਹੱਲਾ ਹੈ ਕੀ?
ਦੋ ਅੱਖਰ ਨੇ, ਹੋਲਾ ਅਤੇ ਮਹੱਲਾ, ਅਰਬੀ ਤੇ ਫਾਰਸੀ ਦੇ ਦੋਨੇ ਸ਼ਬਦ ਆ। ਇਹ ਕੇਵਲ ਹੋਲੇ ਤੇ ਮਹੱਲੇ ਜਾਂ ਇੱਥੋਂ ਤੱਕ ਸੀਮਤ ਨਹੀਂ ਆ, ਸਾਨੂੰ ਪਿਛੋਕੜ ਦੇਖਣਾ ਪੈਣਾ ਹੈ ਤੇ ਪਿਛੋਕੜ ਦੇ ਵਿੱਚ ਇੱਕ ਸਾਲ ਨਹੀਂ, ਦੋ ਸਾਲ ਨਹੀਂ, ਕਈ ਹਜ਼ਾਰ ਸਾਲ ਪਿਛੋਕੜ ਜਾਣਾ ਪੈਣਾ। ਪੰਦਰਾਂ ਸੌ ਇੱਕੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਬਰ ਦੀ ਫੌਜ ਜਦੋਂ ਆਈ ਤੇ ਉਹਨੂੰ ਡਟ ਕੇ ਕਿਹਾ, ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਔਰੰਗਜ਼ੇਬ ਕਹਿੰਦਾ ਹੈ, ਅਣਖ ਦਾ ਪ੍ਰਤੀਕ ਹੈ ਨਗਾਰਾ, ਇਹ ਕੋਈ ਨਾ ਵਜਾਵੇ। ਇਹ ਤਿੰਨੇ ਚੀਜ਼ਾਂ ਇੱਕ ਕੌਮ ਲਈ ਬੜੀਆਂ ਜ਼ਰੂਰੀ ਆ।
ਜਿਸ ਤਰੀਕੇ ਦਾ ਹੁਣ ਮਾਹੌਲ ਬਣ ਗਿਆ, ਇਸ ਨੂੰ ਇੱਕ ਮੇਲੇ ਦੇ ਰੂਪ ਵਿੱਚ ਬਣਾ ਦਿੱਤਾ ਗਿਆ। ਤੁਸੀਂ ਬਾਹਰ ਨਿਕਲੋਗੇ, ਵੱਡੇ ਵੱਡੇ ਟਰੈਕਟਰ, ਹੁੱਲੜਬਾਜੀ ਜਿਹੜੀ ਹੈਗੀ ਉਹ ਸ਼ਰਮਸਾਰ ਕਰਨ ਵਾਲੀਆਂ ਵੀ ਤਸਵੀਰਾਂ ਨੇ।
ਸਾਡੇ ਜ਼ਿਹਨ ਦੇ ਵਿੱਚ ਘਰੋਂ ਤੁਰਦਿਆਂ ਇਹ ਹੁੰਦਾ ਵੀ ਟਰੈਕਟਰ ਵੀ ਲਿਸ਼ਕਾ ਕੇ ਜਾਣਾ ਤੇ ਪੱਚੀ ਤੀਹ ਲੱਖ ਰੁਪਈਆ ਟਰਾਲੀ ਤੇ ਵੀ ਲਾਉਣਾ, ਤੇ ਫਿਰ ਉਹਦਾ ਰਿਜ਼ਲਟ ਕੀ ਨਿਕਲਦਾ ਪਿਆ ਵੀ ਤਾਸ਼ ਖੇਡਦੇ ਉੱਥੋਂ ਅਨੰਦਪੁਰ ਸਾਹਿਬ ਆ ਰਿਹਾ ਤੇ ਇੱਥੋਂ ਤਾਸ਼ ਖੇਡਦੇ ਵਾਪਸ ਜਾ ਰਿਹਾ। ਦਿੱਕਤ ਇਹ ਆਉਂਦੀ, ਅਨੰਦਪੁਰ ਸਾਹਿਬ ਆਉਂਦੇ, ਬਾਕੀ ਸਾਰਾ ਸਮਾਨ ਹਜ਼ਾਰਾਂ ਰੁਪਏ ਦਾ ਲੈ ਕੇ ਜਾਂਦੇ, ਪਰ ਬੰਦਾ ਇੱਕ ਦੋ ਸੌ ਦੀ ਕਿਤਾਬ, ਤਿੰਨ ਸੌ ਦੀ ਕਿਤਾਬ ਉਹਨੂੰ ਖਰੀਦ ਕੇ ਰਾਜੀ ਨਹੀਂ।
ਆਤਿਸ਼ਬਾਜ਼ੀਆਂ ਦਾ ਜਿਹੜਾ ਹੈਗਾ ਸ਼ਾਮ ਨੂੰ ਜਿਹੜਾ ਹੈਗਾ ਇੱਕ ਹੁਣ ਕਨਸੈਪਟ ਹੀ ਕਰਤਾ ਕਿ ਇੱਕ ਪੂਰਾ ਸ਼ੋਅ ਹੀ ਰੱਖ ਦਿੱਤਾ ਜਾਂਦਾ। ਹਾਲਾਂਕਿ ਉਹ ਸਮਾਂ ਜਿਹੜਾ ਹੈਗਾ ਜਿਹੜਾ ਆਮ ਤੌਰ 'ਤੇ ਸੰਗਤ ਨੂੰ ਪ੍ਰਚਾਰ ਕਰਨ ਵਾਸਤੇ, ਸੰਗਤ ਨੂੰ ਗੁਰੂ ਘਰ ਨਾਲ ਜੋੜਨ ਵਾਸਤੇ ਕਿਸ ਤਰੀਕੇ ਦਾ ਗੁਰਮਤਿ ਸਮਾਗਮ ਤੈਅ ਹੋ ਸਕਦਾ।
ਜਿਹੜੇ ਆਪਾਂ ਆਤਿਸ਼ਬਾਜ਼ੀ ਕਹਿੰਦੇ ਹਾਂ, ਗੁਰੂ ਸਾਹਿਬ ਨੇ ਜ਼ਿਕਰ ਕੀਤਾ ਏ ਕਿ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ। ਦਸਵਾਂ ਪਿਤਾ ਨੇ ਚੈਲੰਜ ਕਬੂਲ ਕੀਤਾ, ਉਹ ਘੋੜੇ ਤੇ ਫੌਜਾਂ ਚੜਾਉਣ ਲੱਗੇ, ਰਣਜੀਤ ਨਗਾਰੇ ਤੇ ਚੋਟਾਂ ਵਜਾਉਣ ਲੱਗੇ, ਸਿੰਘ ਗੁਰੂ ਪਿਤਾ ਦੇ ਹੁਕਮ ਨੂੰ ਮੰਨ ਕੇ ਸਿਰਾਂ ਤੇ ਦਸਤਾਰਾ ਸਜਾਉਣ ਲੱਗੇ, ਲੋਕੀ ਰੰਗ ਦੀਆਂ ਖੇਡਦੇ ਨੇ ਹੋਲੀਆਂ, ਸਿੰਘ ਖੂਨ ਦੇ ਹੋਲੇ ਖਿਡਾਉਣ ਲੱਗੇ। ਦਸਮ ਪਾਤਸ਼ਾਹ ਨੇ ਤਾਂ ਇਸ ਧਰਤੀ ਤੇ ਜਦੋਂ ਬਾਂਹ ਹੀ ਫੜ ਕੇ ਖੰਡੇ ਬਾਟੇ ਦੀ ਪੌਲ ਦੇ ਕੇ ਤੇ ਭਾਈ ਦਾ ਦੇ ਕੇ ਦਰਜਾ ਦਿੱਤਾ ਤੇ ਜਾਤ ਪਾਤ ਊਚ ਨੀਚ ਸਭ ਬਰਾਬਰ, ਇਹ ਸਭ ਕੁਝ ਗੁਰੂ ਸਾਹਿਬ ਨੇ ਖਤਮ ਕਰ ਦਿੱਤਾ ਇਸ ਧਰਤੀ ਤੇ।
ਇਤਿਹਾਸ ਦੇ ਵਿੱਚ ਹੋਲੇ ਮਹੱਲੇ ਦੀ ਮਹੱਤਤਾ ਕੀ ਹੈ? ਅੱਜ ਬਹੁਤ ਸਾਰੇ ਨੌਜਵਾਨ ਇੱਥੇ ਪਹੁੰਚਦੇ ਨੇ, ਬਹੁਤ ਸਾਰੀ ਸੰਗਤ ਇੱਥੇ ਪਹੁੰਚਦੀ ਹੈ, ਗੁਰੂ ਘਰ ਨਤਮਸਤਕ ਹੁੰਦੀ ਆ, ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੇ ਨੇ, ਪਰ ਤਕਰੀਬਨ ਬਹੁਤ ਸਾਰੀ ਅਜਿਹੀ ਸੰਗਤ ਹੈ ਜਿਨ੍ਹਾਂ ਨੂੰ ਹੋਲੇ ਮਹੱਲੇ ਦੀ ਮਹੱਤਤਾ ਸਿੱਖ ਧਰਮ ਦੇ ਵਿੱਚ ਕੀ ਹੈ ਇਸ ਬਾਰੇ ਜਾਣਕਾਰੀ ਨਹੀਂ ਹੋਵੇਗੀ। ਇਸੇ ਨੂੰ ਸਮਝਣ ਦੇ ਲਈ, ਸਿੱਖ ਸੰਗਤ ਨੂੰ ਹੋਲੇ ਮਹੱਲੇ ਦੀ ਮਹੱਤਤਾ ਦੱਸਣ ਦੇ ਲਈ ਅਸੀਂ ਅੱਜ ਖਾਸ ਤੌਰ ਤੇ ਗੱਲਬਾਤ ਕਰਾਂਗੇ ਪ੍ਰਿੰਸੀਪਲ ਸਾਡੇ ਨਾਲ ਨੇ ਚਰਨਜੀਤ ਸਿੰਘ, ਜਿਹੜੇ ਇੱਥੇ ਸਿੱਖ ਮਿਸ਼ਨਰੀ ਕਾਲਜ ਦੇ ਪ੍ਰਿੰਸੀਪਲ ਨੇ, ਔਰ ਉਹਨਾਂ ਤੋਂ ਇਹ ਜਾਣਾਂਗੇ ਕਿ ਸਿੱਖ ਇਤਿਹਾਸ ਦਾ ਹੋਲੇ ਮਹੱਲੇ ਦੇ ਨਾਲ ਕੀ ਸੰਬੰਧ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ, ਪੂਰੇ ਭਾਰਤ ਵਰਸ਼ ਦੇ ਵਿੱਚ ਹੋਲੀ ਦਾ ਤਿਉਹਾਰ ਜਿਹੜਾ ਹੈਗਾ ਰੰਗਾਂ ਦੇ ਨਾਲ ਮਨਾਇਆ ਜਾਂਦਾ, ਪਰ ਆਮ ਤੌਰ ਤੇ ਇੱਕ ਧਾਰਨਾ ਇਹ ਵੀ ਹੈ ਕਿ ਜਿੰਨੇ ਵੀ ਸਿੱਖ ਇਤਿਹਾਸ ਦੇ ਤਿਉਹਾਰ ਨੇ, ਸਿੱਖ ਇਤਿਹਾਸ ਦੇ ਦਿਹਾੜੇ ਨੇ, ਉਹ ਕਿਸੇ ਨਾ ਕਿਸੇ ਸੂਰਮੀਰ ਜਿਹੜਾ ਹੈਗਾ ਇਤਿਹਾਸ ਉਸ ਦੇ ਨਾਲ ਜੁੜੇ ਨੇ। ਤਾਂ ਪ੍ਰਿੰਸੀਪਲ ਸਾਹਿਬ ਮੇਰੇ ਨਾਲ ਨੇ। ਪ੍ਰਿੰਸੀਪਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੱਧਾ ਹੀ ਸਵਾਲ ਮੈਂ ਸਾਡੀ ਸੰਗਤ ਜਿਹੜੀ ਘਰ ਬੈਠੀ ਆ ਜਾਂ ਹੋਲੇ ਮਹੱਲੇ ਪਹੁੰਚੀ ਹੈ ਸ੍ਰੀ ਅਨੰਦਪੁਰ ਸਾਹਿਬ, ਉਹਨਾਂ ਦੇ ਸੰਦਰਭ ਤੋਂ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਜੀ, ਸਿੱਖ ਇਤਿਹਾਸ ਦੇ ਵਿੱਚ ਹੋਲਾ ਮਹੱਲਾ ਹੈ ਕੀ, ਇਹਨੂੰ ਕਦੋਂ ਮਨਾਉਣ ਦੀ ਸ਼ੁਰੂਆਤ ਹੋਈ ਸੀ, ਇਹਦਾ ਮਹੱਤਵ ਕੀ ਹੈ ਜੀ?
ਹੋਲਾ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬਾਜਾ ਵਾਲੇ ਪ੍ਰੀਤਮ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਇੱਕ ਸਾਲ ਬਾਅਦ ਸੰਨ ਸਤਾਰਾਂ ਸੌ ਦੇ ਵਿੱਚ ਪੰਜ ਕਿਲ੍ਹੇ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਉਹਨਾਂ ਪੰਜ ਕਿਲ੍ਹਿਆਂ ਦੇ ਵਿੱਚੋਂ ਇੱਕ ਕਿਲ੍ਹਾ ਹੈ ਕਿਲ੍ਹਾ ਲੋਹਗੜ੍ਹ ਸਾਹਿਬ, ਜਿਸ ਕਿਲ੍ਹੇ ਦੇ ਵਿੱਚ ਉਸ ਇਲਾਕੇ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਸੀ। ਦੋ ਅੱਖਰ ਨੇ, ਹੋਲਾ ਅਤੇ ਮਹੱਲਾ, ਅਰਬੀ ਤੇ ਫਾਰਸੀ ਦੇ ਦੋਨੇ ਸ਼ਬਦ ਆ। ਇੱਕ ਦਾ ਅਰਥ ਹੁੰਦਾ ਹੱਲਾ ਕਰਨਾ, ਹਮਲਾ ਕਰਨਾ, ਦੂਜਾ ਹੁੰਦਾ ਜਾਏ ਹਮਲਾ। ਇੱਕ ਧਿਰ ਨੂੰ ਉੱਥੇ ਸਤਿਗੁਰੂ ਬਿਠਾ ਦਿੰਦੇ ਸੀ, ਦੋ ਬਣਾ ਦੇਣੀਆਂ ਜਥੇਬੰਦੀਆਂ, ਦੋ ਧਿਰਾਂ ਬਣਾ ਕੇ ਇੱਕ ਨੇ ਕਿਲ੍ਹੇ 'ਤੇ ਰਹਿਣਾ ਤੇ ਦੂਜੇ ਨੇ ਹਮਲਾ ਕਰਨਾ, ਤੇ ਇੱਕ ਮਸਨੂਈ ਜੰਗ ਕੀਤਾ ਜਾਂਦਾ ਸੀ, ਆਪਾਂ ਨਕਲੀ ਜੰਗ ਕਹਿ ਲਈਏ। ਜਿਹੜਾ ਜਿੱਤ ਜਾਂਦਾ ਸੀ ਉਹਨੂੰ ਸਤਿਗੁਰੂ ਮਾਣ ਸਤਿਕਾਰ ਦਿੰਦੇ ਸੀ। ਪਰ ਜਿੱਦਾਂ ਤੁਸੀਂ ਮਹੱਤਵ ਦੀ ਗੱਲ ਕੀਤੀ ਆ, ਇਹ ਕੇਵਲ ਹੋਲੇ ਤੇ ਮਹੱਲੇ ਜਾਂ ਇੱਥੋਂ ਤੱਕ ਸੀਮਤ ਨਹੀਂ ਆ। ਸਾਨੂੰ ਪਿਛੋਕੜ ਦੇਖਣਾ ਪੈਣਾ ਹੈ, ਤੇ ਪਿਛੋਕੜ ਦੇ ਵਿੱਚ ਇੱਕ ਸਾਲ ਨਹੀਂ, ਦੋ ਸਾਲ ਨਹੀਂ, ਕਈ ਹਜ਼ਾਰ ਸਾਲ ਪਿਛੋਕੜ ਜਾਣਾ ਪੈਣਾ। ਜਿਵੇਂ ਹਿੰਦੁਸਤਾਨ ਤੇ ਸੰਨ ਸੱਤ ਸੌ ਦਸ ਦੇ ਵਿੱਚ ਮੀਰ ਕਾਸਮ ਨੇ ਪਹਿਲਾ ਹਮਲਾ ਕੀਤਾ, ਮਹਿਮੂਦ ਗਜ਼ਨਵੀ ਆਉਂਦਾ, ਤੇ ਉਸ ਸਮੇਂ ਦੇ ਵਿੱਚ ਕਈਆਂ ਨੇ ਹਿੰਦੁਸਤਾਨ ਦੇ ਉੱਤੇ ਕਬਜ਼ਾ ਕੀਤਾ, ਜਿਵੇਂ ਕਦੇ ਸ਼ੱਕਾਂ ਤੇ ਹੁਣਾ, ਗੌਰੀ ਤੇ ਗਜ਼ਨਵੀ, ਖਿਲਜੀ ਤੇ ਤੁਗਲਕ, ਫਾਰਸੀ, ਫਰਾਂਸੀਸੀ, ਪੁਰਤਗੇਜ, ਅੰਗਰੇਜ਼, ਇਵਨ ਕਿ ਇੱਕ ਬੰਸ ਸੀ ਗੁਲਾਮਾਂ ਦੀ, ਗੁਲਾਮਾਂ ਦੀ ਬੰਸ ਵੀ ਹਿੰਦੁਸਤਾਨ ਦੇ ਉੱਤੇ ਆਈ ਤੇ ਇਹਨਾਂ ਨੂੰ ਗੁਲਾਮ ਕਰਕੇ ਚਲੀ ਗਈ। ਉਹ ਗੁਲਾਮੀ ਜਿਹੜੀ ਨਾ ਉੱਥੋਂ ਤੁਰਦੀ ਆ ਰਹੀ ਸੀ ਲਗਾਤਾਰ, ਤੇ ਉਸ ਗੁਲਾਮੀ ਨੇ ਇੱਥੋਂ ਹੱਦ ਤੱਕ ਵੰਡ ਦਿੱਤਾ ਗਿਆ ਸੀ ਕਿ ਸਾਡੇ ਵਿੱਚੋਂ ਅਣਖ ਖਤਮ ਹੋ ਗਈ, ਗੈਰਤ ਖਤਮ ਹੋ ਗਈ। ਦੋ ਤਿੰਨ ਚੀਜ਼ਾਂ ਹੁੰਦੀਆਂ ਜਿਹੜੀਆਂ ਕੌਮ ਨੂੰ ਜਿੰਦਾ ਰੱਖਦੀਆਂ। ਨੰਬਰ ਇੱਕ ਬੋਲੀ, ਨੰਬਰ ਦੋ ਉਹਦਾ ਆਪਣਾ ਸੱਭਿਆਚਾਰ, ਉਹਦਾ ਪਹਿਰਾਵਾ, ਨੰਬਰ ਤਿੰਨ ਧਰਮ। ਤੇ ਇਹ ਤਿੰਨੇ ਚੀਜ਼ਾਂ ਸਾਡੀਆਂ ਖਤਮ ਹੋ ਚੁੱਕੀਆਂ ਸੀ। ਬੋਲੀ ਵੀ ਖਤਮ ਹੋ ਗਈ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਧਰਮ ਬੰਦਾ ਛੱਡ ਚੁੱਕਾ ਸੀ ਕਿਉਂਕਿ ਅਣਖ ਖਤਮ ਹੋ ਗਈ ਸੀ।
ਇੱਕ ਨਿੱਕੀ ਜਿਹੀ ਉਦਾਹਰਨ ਹੈ, ਜਦੋਂ ਬਾਹਰਲਾ ਬੰਦਾ ਕੋਈ ਆ ਕੇ ਬਹੂ ਬੇਟੀ ਨੂੰ ਚੁੱਕ ਕੇ ਲੈ ਜਾਂਦਾ ਸੀ, ਧਨ ਸੰਪਤੀ ਲੁੱਟ ਕੇ ਲੈ ਜਾਂਦਾ ਸੀ, ਤੇ ਇੱਥੋਂ ਦੇ ਵਸਨੀਕ ਆਪਣੇ ਹਾਕਮ ਕੋਲ ਜਾ ਕੇ ਰੋਂਦੇ ਸੀ, ਸਾਡੀ ਮਦਦ ਕਰੋ। ਤੇ ਉਹ ਇੱਕੋ ਗੱਲ ਕਹਿੰਦੇ ਸੀ ਵੀ ਸ਼ਸਤਰ ਨਹੀਂ ਚੱਕਣਾ, ਕੇਵਲ ਪਰਮਾਤਮਾ ਦੀ ਭਗਤੀ ਕਰੋ, ਤੇ ਇਹ ਕਹਿ ਕੇ ਕੰਮ ਜਿਹੜਾ ਇਹ ਸਾਰ ਦਿੱਤਾ ਜਾਂਦਾ ਸੀ। ਪਰ ਪਹਿਲੀ ਵਾਰੀ ਬਾਹਰਲੇ ਹਮਲਾਵਰਾਂ ਦਾ ਜੇ ਮੂੰਹ ਮੋੜਿਆ ਤੇ ਪੰਦਰਾਂ ਸੌ ਇੱਕੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਬਰ ਦੀ ਫੌਜ ਜਦੋਂ ਆਈ ਤੇ ਉਹਨੂੰ ਡਟ ਕੇ ਕਿਹਾ, ਪਾਪ ਕੀ ਜੰਜ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਉਹਦੀ ਫੌਜ ਨੂੰ, ਬਾਬਰ ਦੀ ਫੌਜ ਨੂੰ ਪਾਪ ਦੀ ਜੰਜ, ਬੁੱਚੜਾ ਦੀ ਹਕੂਮਤ ਕਿਹਾ। ਅਗਲੀ ਬੇਨਤੀ, ਹੁਣ ਜਦੋਂ ਇਹ ਪੜਾਅ ਦਰ ਪੜਾਅ ਆਉਂਦੇ ਆ ਨਾ, ਗੁਰੂ ਸਾਹਿਬਾਨ ਨੇ ਸਾਨੂੰ ਸਰੋਵਰ ਦਿੱਤੇ, ਬੌਲੀ ਦਿੱਤੀ, ਛੇਵੇਂ ਪਾਤਸ਼ਾਹ ਨੇ ਪੈਰਲਰ ਕਰ ਦਿੱਤਾ ਮੀਰੀ ਤੇ ਪੀਰੀ ਦੋਨੇ ਚੀਜ਼ਾਂ, ਫਿਰ ਸੱਤਵੇਂ ਪਾਤਸ਼ਾਹ ਕੋਲ ਬਾਈ ਸੌ ਘੋੜਸਵਾਰ, ਫਿਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਨਾ ਇਸ ਪਾਵਨ ਧਰਤੀ ਤੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲੇ ਮਹੱਲੇ ਦੀ ਜਿਹੜੀ ਸ਼ੁਰੂਆਤ ਕੀਤੀ, ਉਹਦੇ ਵਿੱਚ ਸਭ ਤੋਂ ਅਹਿਮ ਕਾਰਨ ਬੜਾ ਕਮਾਲ ਦਾ, ਉਹ ਸੁਣਨ ਵਾਲਾ ਹੈ। ਔਰੰਗਜ਼ੇਬ ਕਹਿੰਦਾ ਹੈ ਕੋਈ ਘੋੜੇ ਤੇ ਨਾ ਚੜ੍ਹੇ, ਔਰੰਗਜ਼ੇਬ ਕਹਿੰਦਾ ਹੈ ਕੋਈ ਦਸਤਾਰ ਨਾ ਸਜਾਵੇ, ਔਰੰਗਜ਼ੇਬ ਕਹਿੰਦਾ ਹੈ ਅਣਖ ਦਾ ਪ੍ਰਤੀਕ ਹੈ ਨਗਾਰਾ, ਇਹ ਕੋਈ ਨਾ ਵਜਾਵੇ। ਇਹ ਤਿੰਨੇ ਚੀਜ਼ਾਂ ਇੱਕ ਕੌਮ ਲਈ ਬੜੀਆਂ ਜ਼ਰੂਰੀ ਆ, ਘੋੜੇ ਤੇ ਨਾ ਚੜ੍ਹੇ, ਨਗਾਰਾ ਨਾ ਵਜਾਏ ਤੇ ਦਸਤਾਰ ਨਾ ਸਜਾਏ। ਇਹ ਔਰੰਗਜ਼ੇਬ ਨੇ ਹੁਕਮ ਕੀਤਾ ਤੇ ਕਹਿੰਦਾ ਏ ਕਿ ਜਿਹੜਾ ਇਹ ਕੰਮ ਕਰੇਗਾ ਉਹਦਾ ਘਰ-ਬਾਰ ਸਾਰਾ ਬਰਬਾਦ ਕਰ ਦੋ। ਇਹ ਔਰੰਗਜ਼ੇਬ ਨੇ ਹੁਕਮ ਕੀਤਾ। ਦਸਮ ਪਿਤਾ ਨੇ ਇਹ ਚੈਲੰਜ ਕਬੂਲ ਕਰ ਲਿਆ। ਸਤਿਗੁਰੂ ਕਹਿੰਦੇ ਨਹੀਂ ਸਿੰਘੋ, ਘਬਰਾਣਾ ਨਹੀਂ, ਘੋੜੇ ਤੇ ਵੀ ਚੜੋ ਤੇ ਰਣਜੀਤ ਨਗਾਰਾ ਤਿਆਰ ਕਰਤਾ, ਇਹਦੇ ਤੇ ਚੋਟਾਂ ਵੀ ਵਜਾਓ ਤੇ ਤੀਸਰੇ ਨੰਬਰ ਤੇ ਦਸਤਾਰਾਂ ਵੀ ਸਜਾਓ। ਉਹ ਜਿੱਦਾਂ ਇੱਕ ਕਵੀ ਨੇ ਲਿਖਿਆ ਵੀ ਦਸਮ ਪਿਤਾ ਨੇ ਚੈਲੰਜ ਕਬੂਲ ਕੀਤਾ, ਉਹ ਘੋੜੇ ਤੇ ਫੌਜਾਂ ਚੜਾਉਣ ਲੱਗੇ, ਰਣਜੀਤ ਨਗਾਰੇ ਤੇ ਚੋਟਾਂ ਵਜਾਉਣ ਲੱਗੇ, ਸਿੰਘ ਗੁਰੂ ਪਿਤਾ ਦੇ ਹੁਕਮ ਨੂੰ ਮੰਨ ਕੇ ਸਿਰਾਂ ਤੇ ਦਸਤਾਰਾਂ ਸਜਾਉਣ ਲੱਗੇ, ਲੋਕੀ ਰੰਗ ਦੀਆਂ ਖੇਡਦੇ ਨੇ ਹੋਲੀਆਂ, ਸਿੰਘ ਖੂਨ ਦੇ ਹੋਲੇ ਖਿਡਾਉਣ ਲੱਗੇ। ਇੱਕ ਬੜਾ ਪਿਆਰਾ ਮਹੱਤਵ ਸੀ ਹੋਲਾ ਮਹੱਲਾ, ਇੱਕ ਸੂਰਬੀਰਤਾ, ਅਣਖ। ਔਰ ਅਗਲਾ ਗੱਲ, ਇਹਨੂੰ ਕੇਵਲ ਬਾਹਰੀ ਤੌਰ ਤੇ ਨਹੀਂ, ਇਹਨੂੰ ਅੰਦਰੂਨੀ ਤੌਰ ਤੇ ਵੀ ਦੇਖਣਾ, ਆਪਣੇ ਸਰੀਰ ਨੂੰ ਵੀ ਦੇਖਣਾ, ਹਨਾ। ਗੁਰੂ ਸਾਹਿਬ ਨੇ ਹੋਲਾ ਮਹੱਲਾ ਬਾਹਰੀ ਤੌਰ ਤੇ ਨਹੀਂ, ਅੰਦਰੂਨੀ ਤੌਰ ਤੇ ਜਦੋਂ ਸਿੱਖ ਵਿਕਾਰਾਂ ਨਾਲ, ਕੋਈ ਵੀ ਸੱਜਣ ਵਿਕਾਰਾਂ ਨਾਲ ਜੰਗ ਲੜੇਗਾ, ਸਮਾਜ ਦੇ ਵਿੱਚ ਚੰਗੇ ਕੰਮ ਕਰੇਗਾ, ਚੰਗੀ ਜੀਵਨ ਜੁਗਤ ਜਿਉਵੇਗਾ, ਉਹਨੂੰ ਗੁਰੂ ਸਾਹਿਬ ਕਹਿੰਦੇ ਇਹ ਮਹੱਲਾ ਖੇਡਦਾ ਪਿਆ।
ਇਹ ਵਿਚਾਰ ਵੀ ਅੰਦਰੋਂ ਉਤਪੰਨ ਹੁੰਦੇ ਸਮਾਜ ਲਈ, ਆਪਣੇ ਸਮਾਜ ਲਈ, ਧਰਮ ਲਈ।
ਅੰਦਰੂਨੀ ਸਮਾਜ ਬਿਲਕੁਲ ਅੰਦਰੂਨੀ ਤੇ ਬਹਿਰੂਨੀ ਦੋਨੇ ਪੱਖ ਗੁਰੂ ਸਾਹਿਬ ਨੇ ਦਿੱਤੇ। ਇਹ ਸੀ ਹੋਲੇ ਮਹੱਲੇ ਦਾ ਮਹੱਤਵ ਜਿਹੜਾ ਇੱਕ ਵਿਲੱਖਣ, ਕਿਉਂਕਿ ਜਦੋਂ ਆਪਾਂ ਪਿਛੋਕੜ ਜਾਂਦੇ ਤੇ ਇੱਕ ਘਟਨਾ ਦਾ ਜ਼ਿਕਰ ਆਉਂਦਾ ਹੋਲਿਕਾ ਦਾ, ਹੋਲੀ ਦਾ, ਤੇ ਉਹ ਅੱਗ 'ਚ ਬੈਠੀ ਉਹਨੂੰ ਵਰ ਪ੍ਰਾਪਤ ਸੀ ਪ੍ਰਹਿਲਾਦ ਨੂੰ ਲੈ ਕੇ, ਪਰ ਉਹ ਰੱਬ ਦਾ ਨਾਮ ਜਪਦਾ ਸੀ, ਉਹ ਬਚ ਗਿਆ। ਤੇ ਇਹ ਸ਼ੂਦਰ ਨੂੰ ਤਿਉਹਾਰ ਦੇ ਦਿੱਤਾ ਗਿਆ। ਅਖੌਤੀ ਸ਼ੂਦਰ ਨਾਲ ਸ਼ੁਰੂ ਤੋਂ ਹੀ ਧੱਕਾ ਹੁੰਦਾ ਆਇਆ ਗਿਆ, ਤੇ ਜਦੋਂ ਤਿਉਹਾਰਾਂ ਦੀ ਵੰਡ ਹੋਈ ਤੇ ਸ਼ੂਦਰ ਨੂੰ
ਸ਼ੂਦਰ ਨੂੰ ਕਦੇ ਸ਼ਕਤੀਸ਼ਾਲੀ ਰੂਪ ਦੇ ਵਿੱਚ ਨਹੀਂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਉਹਨੂੰ ਗੁਲਾਮ ਅਵਸਥਾ ਦੇ ਵਿੱਚ ਹੀ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਚਾਹੇ ਸਮੇਂ-ਸਮੇਂ ਤੋਂ ਕੋਈ ਮਰਜ਼ੀ ਹੁਕਮਰਾਨ ਆਇਆ। ਤੁਹਾਡਾ ਸਿੱਧੇ ਤੌਰ ਤੇ ਇਸ਼ਾਰਾ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਨੇ ਜਦੋਂ ਆਪਣੀ ਫੌਜ ਨੂੰ ਉਸ ਅਵਸਥਾ ਚੋਂ ਨਿਕਲਣ ਦੀ ਕੀਤੀ ਤਾਂ ਉਤੋਂ ਹੋਲਾ ਮਹੱਲੇ ਦੀ ਸਥਾਪਨਾ ਹੁੰਦੀ ਹੈ।
ਬਿਲਕੁਲ ਬਿਲਕੁਲ। ਤੁਸੀਂ ਸਿੱਧੇ ਤੌਰ ਤੇ ਕੀ, ਈਵਨ ਕਿ ਸ਼ੂਦਰ ਜੇ ਪਿੰਡ ਦੇ ਵਿੱਚੋਂ ਟੱਪਦਾ ਸੀ, ਉਹਦੇ ਲੱਕ ਨਾਲ ਟਾਹਣੀ ਬੰਨ੍ਹ ਦਿੱਤੀ ਜਾਂਦੀ ਸੀ। ਉਹ ਕੰਨਾਂ ਨਾਲ ਰੱਬ ਦਾ ਨਾਮ ਨਹੀਂ ਜਪਦਾ, ਉਹਦੇ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਜੀਭ ਨਾਲ ਜਪਦਾ, ਉਹਦੀ ਜੀਭ ਕੱਟ ਦਿੱਤੀ ਜਾਂਦੀ ਸੀ। ਇੰਨਾ ਤਿਰਸਕਾਰ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਨਾਲ ਰੱਖਿਆ ਤੇ ਦਸਮ ਪਾਤਸ਼ਾਹ ਨੇ ਤਾਂ ਇਸ ਧਰਤੀ ਤੇ ਜਦੋਂ ਬਾਂਹ ਹੀ ਫੜ ਕੇ ਖੰਡੇ ਬਾਟੇ ਦੀ ਪੌਲ ਦੇ ਕੇ ਤੇ ਭਾਈ ਦਾ ਦੇ ਕੇ ਦਰਜਾ ਦਿੱਤਾ ਤੇ ਜਾਤ ਪਾਤ ਊਚ ਨੀਚ ਸਭ ਬਰਾਬਰ, ਇਹ ਸਭ ਕੁਝ ਗੁਰੂ ਸਾਹਿਬ ਨੇ ਖਤਮ ਕਰ ਦਿੱਤਾ ਇਸ ਧਰਤੀ ਤੇ।
ਪਰ ਭਾਈ ਸਾਹਿਬ, ਇੱਕ ਤਰਾਸਦੀ ਹੈ ਅੱਜ ਜਦੋਂ ਅਸੀਂ ਹੋਲਾ ਮਹੱਲੇ ਦੇ ਵਿੱਚ ਸ਼ਿਰਕਤ ਕਰਦੇ ਹਾਂ, ਗੁਰੂ ਘਰ ਤੇ ਨਤਮਸਤਕ ਹੁੰਦੇ ਹਾਂ, ਆਸ਼ੀਰਵਾਦ ਲੈਣ ਦੀ ਹਰ ਸੰਗਤ ਦੀ ਕੋਸ਼ਿਸ਼ ਹੁੰਦੀ ਗੁਰੂ ਘਰ ਆ ਕੇ ਆਸ਼ੀਰਵਾਦ ਲਿਆ ਜਾਵੇ, ਪਰ ਜਿਸ ਤਰੀਕੇ ਦਾ ਹੁਣ ਮਾਹੌਲ ਬਣ ਗਿਆ, ਇਸ ਨੂੰ ਇੱਕ ਮੇਲੇ ਦੇ ਰੂਪ ਵਿੱਚ ਬਣਾ ਦਿੱਤਾ ਗਿਆ। ਤੁਸੀਂ ਬਾਹਰ ਨਿਕਲੋਗੇ, ਵੱਡੇ ਵੱਡੇ ਟਰੈਕਟਰ, ਹੁੱਲੜਬਾਜੀ ਜਿਹੜੀ ਹੈਗੀ ਉਹ ਸ਼ਰਮਸਾਰ ਕਰਨ ਵਾਲੀਆਂ ਵੀ ਤਸਵੀਰਾਂ ਨੇ।
ਬਿਲਕੁਲ, ਬਹੁਤ ਸੋਹਣੀ ਤੁਸੀਂ ਗੱਲ ਕੀਤੀ। ਕੱਲ੍ਹ ਵੀ ਇੱਕ ਪੁਲਿਸ ਵਾਲੇ ਵੀਰ ਦੱਸ ਰਹੇ ਸੀ ਕਿ ਜਦੋਂ ਅਸੀਂ ਸਰਹੰਦ ਜਾਂਦੇ ਹਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ, ਉਦੋਂ ਬੜੀ ਇਕਾਗਰਤਾ ਹੁੰਦੀ, ਪਰ ਜਿੱਦਾਂ ਹੀ ਕਹਿੰਦੇ ਸਾਡੀ ਡਿਊਟੀ ਫਤਿਹ ਇੱਥੇ ਲੱਗਦੀ ਹੈ ਆਨੰਦਪੁਰ ਸਾਹਿਬ ਤੇ, ਬਹੁਤ ਵੱਡਾ ਜਿਹੜਾ ਰੌਲਾ ਗੋਲਾ, ਨੌਜਵਾਨ ਸਮਝਦੇ ਨਹੀਂ ਆ। ਇਹ ਆਉਣ ਵਾਲੇ ਸਮੇਂ 'ਚ ਬੜੀ ਤਰਾਸਦੀ ਆ ਗਈ। ਇੱਕ ਨਿੱਕੀ ਜਿਹੀ ਘਟਨਾ ਜਿਹੜੀ ਆਪ ਜੀ ਦੇ ਮਾਧਿਅਮ ਰਾਹੀਂ ਦੱਸਾਂਗਾ। ਉੱਨੀ ਸੌ ਪਝੱਤਰ ਦਾ ਹੋਲਾ ਮਹੱਲਾ, ਉਹਦੀ ਵੀਡੀਓ ਏ YouTube ਦੇ ਉੱਤੇ, ਉਹ ਕਿਤੇ ਸਰਚ ਕਰਕੇ ਦੇਖੋ ਤੇ ਉਸ ਚੀਜ਼ ਨੂੰ ਅੱਜ ਦੇ ਨੌਜਵਾਨ, ਮੈਂ ਬਹੁਤੀ ਗੱਲ ਨਾ ਕਵਾਂ, ਕਿਉਂਕਿ ਸਾਡੇ ਜ਼ਿਹਨ ਦੇ ਵਿੱਚ ਘਰੋਂ ਤੁਰਦਿਆਂ ਇਹ ਹੁੰਦਾ ਵੀ ਟਰੈਕਟਰ ਵੀ ਲਿਸ਼ਕਾ ਕੇ ਜਾਣਾ ਤੇ ਪੱਚੀ ਤੀਹ ਲੱਖ ਰੁਪਈਆ ਟਰਾਲੀ ਤੇ ਵੀ ਲਾਉਣਾ, ਤੇ ਫਿਰ ਉਹਦਾ ਰਿਜ਼ਲਟ ਕੀ ਨਿਕਲਦਾ ਪਿਆ ਵੀ ਤਾਸ਼ ਖੇਡਦੇ ਉੱਥੋਂ ਅਨੰਦਪੁਰ ਸਾਹਿਬ ਆ ਰਿਹਾ ਤੇ ਇੱਥੋਂ ਤਾਸ਼ ਖੇਡਦੇ ਵਾਪਸ ਜਾ ਰਿਹਾ। ਹੋਣਾ ਇਹ ਚਾਹੀਦਾ ਸੀ ਵੀ ਭਾਵੇਂ ਇੰਨਾ ਪੈਸਾ ਨਾ ਲਾਓ, ਉਹ ਹੋਲਾ ਮਹੱਲਾ ਇਹ ਹੋਵੇ ਵੀ ਓਨਾ ਪੈਸਾ ਆਪਣੇ ਨਗਰ ਦੇ ਵਿੱਚ, ਵੀ ਅਸੀਂ ਅਨੰਦਪੁਰ ਸਾਹਿਬ ਗਏ, ਉੱਥੋਂ ਇਹ ਸਿੱਖਿਆ ਲੈ ਕੇ ਆਏ ਕਿ ਆਪਣੇ ਨਗਰ ਦੇ ਵਿੱਚ ਕਿਸੇ ਲੋੜਵੰਦ ਦਾ ਘਰ ਬਣਾਤਾ, ਕਿਸੇ ਧੀ ਦਾ ਆਨੰਦ ਕਾਰਜ ਕਰਤਾ, ਉਹ ਪੈਸਾ ਉੱਥੇ ਲਾਇਆ ਜਾਂਦਾ ਤੇ ਉਹ ਵਾਕਈ ਹੋਲਾ ਮਹੱਲਾ ਸੀ।
ਇਹਦੇ ਵਿੱਚ ਪ੍ਰਚਾਰ ਦੀ ਕਮੀ ਵੀ ਨਜ਼ਰ ਆਉਂਦੀ ਹੈ। ਪ੍ਰਚਾਰਕਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਾਂਭੀ ਜਿਹੜੀ ਸਾਂਭਣੀ ਚਾਹੀਦੀ। ਜਿਹੜਾ ਸੁਨੇਹਾ ਸੰਗਤ ਨੂੰ ਦੇਣਾ ਸੀ, ਨੌਜਵਾਨਾਂ ਨੂੰ ਦੇਣਾ ਸੀ, ਅਸੀਂ ਹੋਲੇ ਮਹੱਲੇ ਦੀ ਮਹੱਤਤਾ ਪੰਜਾਬ ਦੇ ਵਿੱਚ ਨਹੀਂ ਜਦੋਂ ਸਮ ਸਮਝਾ ਸਕੇ ਤਾਂ ਬਾਹਰੀ ਸੰਗਤ ਤੋਂ ਕੀ ਆਸ ਉਮੀਦ ਕਰਾਂਗੇ? ਕੋਈ ਕਿੰਨਾ ਕੁ ਸਮਝ ਲਈ ਹੋਊਗੀ? ਕਿਤੇ ਨਾ ਕਿਤੇ ਕਮੀ ਨਜ਼ਰ ਆਉਂਦੀ ਅੱਜ, ਜਦੋਂ ਆਮ ਤੌਰ 'ਤੇ ਪੰਜਾਬ ਦੇ ਜਿੰਨੇ ਵੀ ਇੱਥੇ ਨੌਜਵਾਨ ਪਹੁੰਚੇ, ਤਕਰੀਬਨ ਨੜਿਨਵੇਂ ਪਰਸੈਂਟ ਲੋਕਾਂ ਨੂੰ ਹੋਲਾ ਮਹੱਲਾ ਬਾਰੇ ਨਹੀਂ ਪਤਾ ਹੋਵੇਗਾ।
ਬਿਲਕੁਲ, ਇਹ ਬਹੁਤ ਵਧੀਆ ਹੈ। ਕਮੀ ਤਾਂ ਹਮੇਸ਼ਾ ਪਹਿਲਾਂ ਬੰਦੇ ਨੂੰ ਆਪਣੇ ਆਪ ਤੋਂ ਦੇਖਣੀ ਚਾਹੀਦੀ। ਆਪ ਸਵਾਰੇ ਮੈਂ ਮਿਲੇ, ਹਰ ਪ੍ਰਚਾਰਕ ਨੇ ਕੇਵਲ ਆਪਣੇ ਦਾਇਰੇ ਤੱਕ ਸੀਮਿਤ ਨਹੀਂ ਰਹਿਣਾ। ਸਾਡੇ ਕੋਲ ਲਿਟਰੇਚਰ ਇੰਨੀ ਕੁ ਮਾਤਰਾ ਤੱਕ ਹੋਣਾ ਚਾਹੀਦਾ ਹੈ ਕਿ ਜਿੰਨੀਆਂ ਟਰਾਲੀਆਂ, ਜਿੰਨੇ ਟਰੈਕਟਰ ਆਉਂਦੇ ਆ, ਭਾਵੇਂ ਉਹ ਫ੍ਰੀ ਦੇ ਵਿੱਚ ਵੰਡਿਆ ਜਾਵੇ, ਇੱਕ ਇੱਕ ਨੌਜਵਾਨ। ਬਾਕੀ ਤਾਂ ਸੱਚੀ ਦਿੱਕਤ ਇਹ ਆਉਂਦੀ, ਅਨੰਦਪੁਰ ਸਾਹਿਬ ਆਉਂਦੇ, ਬਾਕੀ ਸਾਰਾ ਸਮਾਨ ਹਜ਼ਾਰਾਂ ਰੁਪਏ ਦਾ ਲੈ ਕੇ ਜਾਂਦੇ, ਪਰ ਬੰਦਾ ਇੱਕ ਦੋ ਸੌ ਦੀ ਕਿਤਾਬ, ਤਿੰਨ ਸੌ ਦੀ ਕਿਤਾਬ ਉਹਨੂੰ ਖਰੀਦ ਕੇ ਰਾਜੀ ਨਹੀਂ। ਨੌਜਵਾਨੀ 'ਚ ਤਰਾਸਦੀ ਆ ਗਈ ਕਿ ਪੰਜਾਬ ਦੇ ਬੱਚੇ ਅੱਜ ਪੰਜਾਬੀ ਪੜ੍ਹ ਕੇ ਰਾਜੀ ਨਹੀਂ ਆ, ਤੇ ਸਾਡੀਆਂ ਜਥੇਬੰਦੀਆਂ ਨੂੰ ਵੀ ਵੱਧ ਤੋਂ ਵੱਧ ਲਿਟਰੇ ਫ੍ਰੀ ਲਿਟਰੇਚਰ ਜਿਹੜਾ ਉਹ ਛਾਪ ਕੇ ਇੰਨਾ ਕੁ ਵੰਡਣਾ ਚਾਹੀਦਾ ਨਾ ਬਈ ਜਿੰਨੀਆਂ ਟਰਾਲੀਆਂ ਆਈਆਂ, ਜਿੰਨੇ ਸੱਜਣ ਆਏ, ਘਰ ਘਰ ਦੇ ਵਿੱਚ ਭਾਵੇਂ ਉਹ ਕਿਤਾਬ ਹੋਲੇ ਮਹੱਲੇ ਦਾ ਇਤਿਹਾਸ ਕੀ ਹੋਵੇ, ਉਹ ਲਿਟਰੇਚਰ ਘਰ ਘਰ ਤੱਕ ਪਹੁੰਚਾਉਣਾ ਚਾਹੀਦਾ।
ਪਰ ਭਾਈ ਸਾਹਿਬ, ਅਸੀਂ ਇਸ ਇੰਟਰਵਿਊ ਦੇ ਜ਼ਰੀਏ ਜਿਹੜੇ ਸਿੱਖ ਧਰਮ ਦੇ ਤਿਉਹਾਰ ਨੇ, ਹਿੰਦੂਆਂ ਦੇ ਵੀ ਹੈਗੇ ਨੇ, ਮੁਸਲਮਾਨਾਂ ਦੇ ਵਿੱਚ ਵੀ ਆਪਣੇ ਦਿਨ ਮਨਾਏ ਜਾਂਦੇ ਨੇ ਔਰ ਬੜੀ ਉਹਨਾਂ ਦੀ ਮਹੱਤਤਾ ਰਹਿੰਦੀ ਹੈ ਉਹਨਾਂ ਧਰਮਾਂ ਦੇ ਵਿੱਚ, ਹਿੰਦੂ ਧਰਮ ਚਾਹੇ ਮੁਸਲਮਾਨ ਧਰਮ ਆ, ਚਾਹੇ ਹੋਰ ਧਰਮ ਹੈਗਾ। ਸਿੱਖਾਂ ਦੇ ਵਿੱਚ ਕਿਹੜੇ ਤਿਉਹਾਰ ਨੇ ਜਿਹੜੇ ਹੈਗੇ ਨੇ ਸਿੱਖਾਂ ਦੇ ਦਰਜ ਨੇ ਔਰ ਜਿਨ੍ਹਾਂ ਨੂੰ ਸਿੱਖ ਕੌਮ ਆਪਣੇ ਸ਼ਾਨੋ ਮਤ ਇਤਿਹਾਸ ਨੂੰ ਚੇਤੇ ਰੱਖ ਕੇ ਮਨਾਉਂਦੀ ਹੈ?
ਇਹ ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹ ਲਿਖਿਆ ਹੋਇਆ ਜ਼ਿਕਰ ਮਿਲਦਾ। ਬਾਕੀ ਸਾਰੇ ਧਰਮਾਂ ਨੂੰ ਉਹਨਾਂ ਦੇ ਤਿਉਹਾਰ ਮੁਬਾਰਕ ਨੇ, ਉਹ ਜਿੱਦਾਂ ਜਿੱਦਾਂ ਕਰਦੇ। ਸਾਡਾ ਬਿਲਕੁਲ ਸੰਖੇਪ ਸ਼ਬਦਾਂ 'ਚ ਲਿਖਿਆ, ਸਾਰੇ ਗੁਰੂ ਸਾਹਿਬਾਨ ਦੇ ਪ੍ਰਕਾਸ਼ ਦਿਹਾੜੇ, ਗੁਰੂ ਸਾਹਿਬਾਨ ਦੇ ਜੋਤੀ ਜੋਤ ਪੁਰਬ, ਗੁਰੂ ਸਾਹਿਬ ਦੇ ਸ਼ਹੀਦੀ ਪੁਰਬ ਤੇ ਗੁਰੂ ਸਾਹਿਬ ਦੇ ਗੁਰਤਾ ਗੱਦੀ ਪੁਰਬ, ਇਸ ਤੋਂ ਇਲਾਵਾ ਖਾਲਸਾ ਪੰਥ ਦੀ ਸਾਜਨਾ, ਵਿਸਾਖੀ ਦਾ ਦਿਨ ਅਤੇ ਹੋਲਾ ਮਹੱਲਾ, ਇਹ ਸਾਡੇ ਤਿਉਹਾਰ ਨੇ। ਇਹਨਾਂ ਤਿਉਹਾਰਾਂ ਨੂੰ ਛੱਡ ਕੇ ਜੇ ਅਸੀਂ ਮਿਲਗੋਭਾ ਹੋ ਕੇ ਬਾਕੀ ਤਿਉਹਾਰਾਂ ਵੱਲ ਜਾ ਰਹੇ ਹਾਂ, ਪਰ ਸਾਨੂੰ ਸੋਚਣਾ ਚਾਹੀਦਾ ਵੀ ਜਿਹੜੇ ਸਾਡੇ ਇਹ ਤਿਉਹਾਰ ਆ, ਇਹਨਾਂ ਨੂੰ ਅਸੀਂ ਗੁਰਮਤਿ ਦੇ ਵਿੱਚ, ਗੁਰਸਿੱਖੀ ਦੇ ਵਿੱਚ, ਗੁਰਬਾਣੀ ਦੇ ਮੁਤਾਬਕ ਕਿਸ ਤਰੀਕੇ ਨਾਲ ਮਨਾਉਣਾ ਚਾਹੀਦਾ।
ਪਰ ਮੈਂ ਥੋੜ੍ਹਾ ਜਿਹਾ ਇੱਕ ਉਹ ਤਿਉਹਾਰ ਦੀ ਗੱਲ ਕਰਾਂਗੇ ਇੱਥੇ ਜਿਹੜਾ ਸਾਰੀਆਂ ਕੌਮਾਂ, ਸਾਰੇ ਧਰਮ ਬੜੇ ਸਤਿਕਾਰ ਨਾਲ ਮਨਾਉਂਦੇ ਨੇ, ਉਸ ਦਿਨ ਨੂੰ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ, ਉਹ ਹੈ ਦੀਵਾਲੀ ਦਾ ਤਿਉਹਾਰ। ਜਦੋਂ ਗਵਾਲੀਅਰ ਦਾ ਵੀ ਜ਼ਿਕਰ ਆਉਂਦਾ, ਜਦੋਂ ਰਾਜਿਆਂ ਨੂੰ ਛੁਡਾਉਣ ਦਾ ਵੀ ਜ਼ਿਕਰ ਆਉਂਦਾ।
ਦੀਵਾਲੀ ਦੇ ਤਿਉਹਾਰ 'ਤੇ ਸਿੱਖ ਪੰਥ ਨੇ ਇਹ ਫੈਸਲਾ ਕੀਤਾ ਸੀ। ਇਹ ਛੇਵੇਂ ਪਾਤਸ਼ਾਹ ਦੇ ਨਾਲ ਇਹ ਘਟਨਾ ਦਾ ਜ਼ਿਕਰ ਆਉਂਦਾ, ਪਰ ਕੁਝ ਇਤਿਹਾਸਕਾਰਾਂ ਨੇ ਅੱਗੇ ਪਿੱਛੇ ਵੀ ਘਟਨਾ ਲਿਖੀ, ਪਰ ਚਲੋ ਜਿਹੜੀ ਹੁਣ ਚੱਲਦੀ ਆ ਰਹੀ ਪਰੰਪਰਾ ਉਹ ਉੱਥੇ ਜ਼ਿਕਰ ਕੀਤਾ ਜਾਂਦਾ। ਅਗਲੀ ਬੇਨਤੀ, ਸਰਬੱਤ ਖਾਲਸਾ ਦੋ ਵਾਰੀ ਸੱਦਿਆ ਜਾਂਦਾ ਸੀ ਸਿੱਖ ਮਿਸਲਾਂ ਵੇਲੇ, ਉਹ ਵਿਸਾਖੀ ਤੇ ਦੀਵਾਲੀ ਤੇ। ਤੇ ਸਿੱਖ ਗੁਰੂ ਨਾਲ ਜੁੜਿਆ ਰਵੇ, ਇਸ ਤੋਂ ਕੋਈ ਵੱਡੀ ਗੱਲ ਨਹੀਂ। ਦਰਬਾਰ ਸਾਹਿਬ ਜਾਂਦੀਆਂ ਸੰਗਤਾਂ, ਇਸ ਤੋਂ ਕੋਈ ਵੱਡੀ ਗੱਲ ਨਹੀਂ, ਗੁਰੂ ਦਰ ਤੇ ਨਤਮਸਤਕ ਹੁੰਦੀਆਂ। ਪਰ ਉਸ ਸਮੇਂ ਵੀ ਜਿਹੜਾ ਵਾਤਾਵਰਨ ਦਾ ਸੁਨੇਹਾ ਸਾਨੂੰ ਗੁਰੂ ਸਾਹਿਬ ਦੇ ਕੇ ਗਏ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਸ ਚੀਜ਼ ਨੂੰ ਛੱਡ ਕੇ ਅਸੀਂ ਆਤਿਸ਼ਬਾਜ਼ੀ ਦੇ ਇਹਨਾਂ ਚੱਕਰਾਂ 'ਚ ਪੈ ਜਾਂਦੇ ਹਾਂ ਕਿ ਗੁਰੂ ਦੇ ਸਿਧਾਂਤ ਤੋਂ ਕੋਹਾਂ ਦੂਰ ਚਲੇ ਜਾਂਦੇ ਹਾਂ। ਉਸ ਚੀਜ਼ ਦਾ ਸਾਨੂੰ ਪਹਿਲੇ ਨੰਬਰ ਤੇ ਧਿਆਨ ਰੱਖਣਾ ਚਾਹੀਦਾ।
ਇਹ ਨੁਕਸਾਨ ਹੋਇਆ ਇਹ ਚੀਜ਼ਾਂ ਦਾ। ਸਾਡੇ ਤਾਂ ਵੱਡੇ ਗੁਰਦੁਆਰਾ ਸਾਹਿਬ ਜਿਹੜੇ ਇਤਿਹਾਸਕ ਧਰੋਹਰ ਸਾਡੇ ਤੋਂ, ਉੱਥੇ ਵੀ ਜਿਹੜਾ ਹੈਗਾ ਆਤਿਸ਼ਬਾਜ਼ੀਆਂ ਦਾ ਜਿਹੜਾ ਹੈਗਾ ਸ਼ਾਮ ਨੂੰ ਜਿਹੜਾ ਹੈਗਾ ਇੱਕ ਹੁਣ ਕੰਸੈਪਟ ਹੀ ਕਰਤਾ ਕਿ ਇੱਕ ਪੂਰਾ ਸ਼ੋਅ ਹੀ ਰੱਖ ਦਿੱਤਾ ਜਾਂਦਾ। ਹਾਲਾਂਕਿ ਉਹ ਸਮਾਂ ਜਿਹੜਾ ਹੈਗਾ ਜਿਹੜਾ ਆਮ ਤੌਰ 'ਤੇ ਸੰਗਤ ਨੂੰ ਪ੍ਰਚਾਰ ਕਰਨ ਵਾਸਤੇ, ਸੰਗਤ ਨੂੰ ਗੁਰੂ ਘਰ ਨਾਲ ਜੋੜਨ ਵਾਸਤੇ ਕਿਸੇ ਤਰੀਕੇ ਦਾ ਗੁਰਮਤਿ ਸਮਾਗਮ ਤੈਅ ਹੋ ਸਕਦਾ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਜਿਹੜੀਆਂ ਤਿੰਨ ਚਾਰ ਚੀਜ਼ਾਂ ਹੈ ਨਾ, ਜਿਹੜੇ ਆਪਾਂ ਆਤਿਸ਼ਬਾਜ਼ੀ ਕਹਿੰਦੇ ਹਾਂ, ਗੁਰੂ ਸਾਹਿਬ ਨੇ ਜ਼ਿਕਰ ਕੀਤਾ ਏ ਕਿ ਪ੍ਰੇਮ ਪਲੀਤਾ, ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਪਲੀਤਾ ਹੁੰਦਾ ਜਿਹੜਾ ਧਾਗਾ ਹੁੰਦਾ ਪਟਾਕੇ ਦਾ, ਤੇ ਪ੍ਰੇਮ ਪਲੀਤਾ ਉਹ ਤੇਰੇ ਅੰਦਰ ਪ੍ਰੇਮ ਹੋਵੇ, ਪਲੀਤੇ ਦੀ ਥਾਂ ਤੇ ਪ੍ਰੇਮ ਕਿਹਾ। ਸੁਰਤ ਆਤਿਸ਼ਬਾਜ਼ੀ ਹੁੰਦੀ, ਤੇਰੀ ਸੁਰਤ ਸ਼ਬਦ ਨਾਲ ਜੁੜੀ ਰਵੇ, ਇਹ ਤੇਰੀ ਆਤਿਸ਼ਬਾਜ਼ੀ ਆ। ਗੋਲਾ ਗਿਆਨ ਚਲਾਇਆ, ਤੂੰ ਪਟਾਕੇ ਚਲਾ ਕੇ ਨੁਕਸਾਨ ਕਰਦਾ, ਤੇਰੇ ਅੰਦਰ ਸ਼ਬਦ ਦਾ ਗਿਆਨ ਆ ਜੇ, ਤੂੰ ਆਪ ਹੀ ਇਹਨਾਂ ਚੀਜ਼ਾਂ ਤੋਂ ਬਚ ਜਾਵੇਂਗਾ। ਗੁਰੂ ਸਾਹਿਬ ਤਾਂ ਆਪ ਸਾਨੂੰ ਸਮਝਾ ਕੇ ਗਿਆ, ਫਿਰ ਸਾਨੂੰ ਸੋਚਣਾ ਚਾਹੀਦਾ ਇਹਨਾਂ ਚੀਜ਼ਾਂ ਬਾਰੇ।
ਪਰ ਅਸੀਂ ਇਸ ਦੇ ਉਲਟ ਕੰਮ ਕਰ ਰਹੇ ਨਾ, ਅੱਜ ਤਾਂ ਕੋਈ ਵੱਡੇ ਗੁਰੂ ਘਰ ਵੀ ਨਹੀਂ ਛੱਡੇ ਜਿੱਥੇ ਅਸੀਂ ਇੱਕ ਘੰਟੇ ਜਾਂ ਅੱਧੇ ਘੰਟੇ ਦਾ ਅਸੀਂ ਨਹੀਂ ਸ਼ੋਅ ਰੱਖਦੇ ਆਤਿਸ਼ਬਾਜ਼ੀ ਦਾ।
ਫਿਰ ਸਾਨੂੰ ਮੈਂ ਪਹਿਲਾਂ ਬੇਨਤੀ ਕੀਤੀ, ਪਵਨ ਗੁਰੂ ਪਾਣੀ ਪਿਤਾ, ਇਹਦੇ ਦੇ ਉੱਪਰ ਕੁਛ ਨਹੀਂ। ਇਹਨਾਂ ਇਹਦੇ ਬਚਾਉਣ ਲਈ ਸਾਨੂੰ ਸੋਚਣਾ ਚਾਹੀਦਾ, ਬਿਲਕੁਲ ਬਿਲਕੁਲ
ਸਮਝਣ ਦੀ ਲੋੜ ਹੈ, ਸਮਝ ਅਸੀਂ ਕਰਾਹੇ ਪਏ ਉਸ ਨੂੰ ਸਮਝਣ ਦੀ ਜ਼ਰੂਰਤ ਹੈ,
ਬਿਲਕੁਲ ਸੋਚਣਾ ਚਾਹੀਦਾ, ਬਿਲਕੁਲ।
ਕੋਸ਼ਿਸ਼ ਕਰੋਗੇ ਕਿ ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਹੈ, ਧਰੋਹਰ ਹੈਗੀ ਹੈ ਸਿੱਖ ਕੌਮ ਦੀ, ਪਾਰਲੀਮੈਂਟ ਹੈਗੀ ਆ, ਉਹ ਵੀ ਇਸ ਨੂੰ ਜਿਹੜਾ ਸੰਜੀਦਾ ਨਾਲ ਲਵੇ ਔਰ ਗੁਰੂ ਦੇ ਜਿਹੜਾ ਤਿਉਹਾਰ ਹੁੰਦੇ ਨੇ ਉਹਨਾਂ ਨੂੰ ਇਸ ਤੋਂ ਥੋੜ੍ਹਾ ਜਿਹਾ ਬਚਾ ਕੇ ਉਹ ਉਸ ਪਾਸੇ ਲਗਾਇਆ ਜਾਵੇ।
ਸ਼੍ਰੋਮਣੀ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾਂਦੇ ਆ, ਬੜੇ ਵੱਡੇ ਪੱਧਰ ਤੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ। ਕੇਵਲ ਇੱਕ ਪੱਖ ਨਹੀਂ, ਅਨੇਕਾਂ ਪੱਖ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਅਸੀਂ ਕਿਨਾਰਾ ਨਹੀਂ ਕਰ ਸਕਦੇ, ਕਿਉਂਕਿ ਸ਼੍ਰੋਮਣੀ ਕਮੇਟੀ ਇਸ ਸਮੇਂ ਪੰਥ ਦੀ ਨੁਮਾਇੰਦਾ ਜਮਾਤ ਆ ਤੇ ਨੁਮਾਇੰਦਾ ਜਮਾਤ ਹੋਣ ਕਰਕੇ ਉਹਨੇ ਬੜੇ ਵੱਡੇ ਵੱਡੇ ਪੱਧਰ ਤੇ ਉਪਰਾਲੇ ਕਰਦੇ ਔਰ ਬੜੇ ਕਮਾਲ ਦੇ ਉਪਰਾਲੇ ਕੀਤੇ ਜਾ ਰਹੇ ਆ। ਇਹ ਜਿਹੜੀ ਪਰੰਪਰਾ ਇਹ ਸ਼ੁਰੂ ਤੋਂ ਆ ਰਹੀ ਆ ਤੇ ਇਹਦੇ ਬਾਰੇ ਵਿਚਾਰ ਕੀਤੀ ਜਾ ਸਕਦੀ।
ਪਰ ਜਿਵੇਂ ਪਹਿਲਾਂ ਇਤਿਹਾਸਕ ਜੋੜ ਮੇਲ ਹੁੰਦੇ ਸੀ, ਉਹਨਾਂ ਦੇ ਵਿੱਚ ਸਿਆਸੀ ਕਾਨਫਰੰਸਾਂ 'ਤੇ ਵੀ ਰੋਕ ਲੱਗੀ। ਇੱਕ ਸਮੇਂ ਸੰਗਤ ਨੇ ਮੰਗ ਕੀਤੀ ਕਿ ਨਹੀਂ, ਸਿਆਸੀ ਕਾਨਫਰੰਸ ਨਹੀਂ ਹੋਣੀ ਚਾਹੀਦੀ, ਦੂਸ਼ਣਬਾਜ਼ੀਆਂ ਇਹਨਾਂ ਦਿਨਾਂ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ 'ਤੇ ਰੋਕ ਲੱਗੀ। ਚਾਹੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਜਿਹੜੀਆਂ ਕੁਰਹਿਤ ਪਈਆਂ ਚੀਜ਼ਾਂ ਸਿੱਖ ਇਤਿਹਾਸ ਦੇ ਵਿੱਚ ਆ ਕੇ ਹੁਣ ਦੇ ਰੂਪ ਦੇ ਵਿੱਚ ਖੜੀਆਂ ਹੋਊਗਾ, ਉਹਨਾਂ ਨੂੰ ਦੂਰ ਕੀਤਾ ਜਾਵੇ?
ਸਿਆਸੀ ਕਾਨਫਰੰਸਾਂ ਤੇ ਰੋਕ ਲੱਗੀ ਹੈ, ਪਰ ਹੁਣ ਪਿਛਲੇ ਕਈ ਸਮੇਂ ਤੋਂ ਸਿਆਸੀ ਕਾਨਫਰੰਸਾਂ ਨਹੀਂ ਹੋਈਆਂ, ਖਾਸ ਕਰਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਤਾਂ ਬਿਲਕੁਲ ਨਹੀਂ ਹੋ ਰਹੀਆਂ। ਤੇ ਕਿਸੇ ਹੋਰ ਤਰੀਕੇ ਦੇ ਨਾਲ ਸਾਨੂੰ ਕੌਮ ਨੂੰ ਜਾਂ ਨੌਜਵਾਨੀ ਨੂੰ ਸੈਮੀਨਾਰ ਕਰਕੇ ਵੀ ਨੌਜਵਾਨ ਪੀੜ੍ਹੀ ਅਨੰਦਪੁਰ ਸਾਹਿਬ ਦੀ ਧਰਤੀ ਆਈ ਆ, ਅਸੀਂ ਆਪਣੇ ਆਪ ਸੋਚਣਾ ਵੀ ਅਸੀਂ ਉਹਨਾਂ ਨੂੰ ਦੇਣਾ ਕੀ ਹੈ, ਕਿਸ ਰੂਪ 'ਚ ਦੇਣਾ, ਉਹ ਵਿਧੀ ਵਿਧਾਨ ਕੀ ਹੋਵੇ। ਇਹਦੇ ਬਾਰੇ ਵੀ ਸਾਡੇ ਕੋਲ ਜੇ ਵੀਹ ਪੱਚੀ ਲੱਖ ਸੰਗਤ ਆਉਂਦੀ ਹੈ ਵੀ ਉਹਨੂੰ ਕਿਸ ਰੂਪ ਦੇ ਵਿੱਚ ਗੁਰਮਤਿ ਦੇ ਨਾਲ ਜੋੜਿਆ ਜਾਵੇ। ਉੱਦਮ ਉਪਰਾਲੇ ਭਾਵੇਂ ਸੈਮੀਨਾਰ ਦੇ ਰੂਪ 'ਚ ਹੋਣ, ਭਾਵੇਂ ਵਰਕਸ਼ਾਪ ਲਾ ਕੇ ਤਿਆਰ ਕੀਤੀ ਜਾਣ, ਕਿਸੇ ਨਾ ਕਿਸੇ ਰੂਪ ਦੇ ਵਿੱਚ ਤਿਆਰੀ ਕਰਨੀ ਚਾਹੀਦੀ ਹੈ।
ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਜੀ। ਤਾਂ ਪ੍ਰਿੰਸੀਪਲ ਚਰਨਜੀਤ ਸਿੰਘ, ਜਿਨ੍ਹਾਂ ਨੇ ਹੋਲਾ ਮਹੱਲਾ ਦੇ ਇਤਿਹਾਸ ਦੇ ਬਾਰੇ ਵਿਸਥਾਰ ਦੇ ਨਾਲ ਚਾਨਣਾ ਪਾਇਆ ਔਰ ਜਿਹੜਾ ਨੌਜਵਾਨ ਹੋਲੇ ਮਹੱਲੇ ਤੇ ਖਾਸ ਤੌਰ ਤੇ ਕੇਸਗੜ੍ਹ, ਤਖਤ ਸ੍ਰੀ ਕੇਸਗੜ੍ਹ ਨਤਮਸਤਕ ਹੋਣ ਪਹੁੰਚਦੀ ਆ ਸੰਗਤ, ਉਹਨਾਂ ਨੂੰ ਵੀ ਕਿਹਾ ਕਿ ਸਾਨੂੰ ਹੋਲੇ ਮਹੱਲੇ ਦੇ ਇਤਿਹਾਸ ਤੋਂ ਸਿੱਖਣਾ ਚਾਹੀਦਾ ਔਰ ਆਪਣੇ ਗੁਰੂ ਦੇ ਨਾਲ, ਗੁਰੂ ਬਾਣੀ ਦੇ ਨਾਲ, ਪੰਥ ਔਰ ਗ੍ਰੰਥ ਦੇ ਨਾਲ ਜੁੜਨ ਦੇ ਲਈ ਅੱਗੇ ਵਧਣਾ ਚਾਹੀਦਾ। ਕੈਮਰਾਮੈਨ ਅਨਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਤਖਤ ਸ੍ਰੀ ਕੇਸਗੜ੍ਹ ਸਾਹਿਬ।